ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਰਾੜਵਾਲਾ ਜੀ, ਲੋਕਲ ਤੁਹਾਨੂੰ ਇੱਕ ਵੈੜ ਦਿਖਾ ਦਿਆਂਗੇ ਤੇ ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਨੇੜੇ ਬਾਈਆਂ ਦੇ ਰਾਮਪੁਰਾ ਮੰਡੀ, ਪਸ਼ੂ ਮੰਡੀ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾ ਬਬਲੂ, ਕਿਵੇਂ ਆ?
ਪੂਰਾ ਵਧੀਆ, ਪਰਮਾਤਮਾ ਦੀ ਕਿਰਪਾ ਜੀ।
ਨਾਮ ਐਡਰੈਸ ਬੋਲੋ ਪਹਿਲਾਂ ਤਾਂ ਜੀ।
ਨਾਮ ਨਾਮ ਬਬਲੂ ਹੈ ਜੀ, ਪਿੰਡ ਕਰਾੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਓਕੇ, ਤੇ ਨੇੜੇ ਤੇੜੇ ਕਿਹੜੇ ਪਿੰਡ ਆ ਗਏ ਆਪਣੇ?
ਨੇੜੇ ਇੱਧਰ ਰਾਮਪੁਰਾ ਆ ਗਿਆ, ਇੱਧਰ ਤਪਾ ਆ ਗਿਆ ਜੀ, ਪਸ਼ੂ ਮੰਡੀ ਜੀ।
ਪਸ਼ੂ ਮੰਡੀ ਲੱਗਦੀ ਜਿਹੜੀ ਰਾਮਪੁਰਾ। ਓਕੇ, ਕਿੰਨੇ ਕਿਲੋਮੀਟਰ ਰਾਮਪੁਰਾ ਇੱਥੋਂ?
ਰਾਮਪੁਰਾ ਇੱਥੋਂ ਛੇ ਸੱਤ ਕਿਲੋਮੀਟਰ ਹੈ, ਤਪਾ ਹੈਗਾ ਅੱਠ ਕਿਲੋਮੀਟਰ।
ਤੇ ਅੱਜ ਫਿਰ ਆਪਦੇ ਯਾਰ ਮਿੱਤਰ ਦੀ ਵੈੜ ਘਰ ਦੀ?
ਹਾਂ, ਆਪਣੇ ਤਾਏ ਕੀ ਹੈ ਜੀ ਇਹ।
ਓਕੇ, ਤੇ ਆਪ ਨੂੰ ਹੀ ਦਿੱਤੀ ਵੀ ਆ ਪਹਿਲਾਂ?
ਹਾਂ ਹਾਂ, ਆਪਣੀ ਦਿੱਤੀ ਵੀ ਹੈ ਜੀ ਤੋਕੜ, ਇਹ ਤੋਕੜ ਗੱਭਣ ਦਿੱਤੀ ਸੀਗੀ, ਉਹ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਸੀਗਾ ਜੋ ਦਿੱਤੀ ਸੀਗੀ।
ਠੀਕ ਆ। ਤੇ ਹੁਣ ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਹੁਣ ਇਹਦੇ ਬਾਈ ਯਾਰ ਲੈ ਜੂਗੀ ਇਹ ਛੇ ਤੋਂ ਸੱਤ ਦਿਨ ਲੈ ਜੂਗੀ।
ਤੇ ਜਦੋਂ ਆਪਾਂ ਤੋਕੜ ਗੱਭਣ ਦਿੱਤੀ ਆ, ਕਿੰਨਾ ਦੁੱਧ ਸੀ ਬਾਈ ਉਹਦੇ ਥੱਲੇ?
ਉਦੋਂ ਬਾਈ ਯਾਰ ਬਾਰਾਂ ਤੇਰਾਂ ਕਿਲੋ ਦੁੱਧ ਸੀਗਾ।
ਤੇ ਹੁਣ ਕਿਹੜਾ ਸੂਆ ਸੂੰਦੀ ਆ ਇਹ?
ਇਹ ਦੂਜਾ ਸੂਆ ਸੂੰਦੀ ਆ, ਪਹਿਲਾਂ ਨੇ ਦਿੱਤਾ ਇਹਨੇ, ਪਹਿਲਾਂ ਨੇ ਸਤਾਰਾਂ ਕਿਲੋ ਦੁੱਧ ਦਿੱਤਾ ਬਾਈ।
ਪਲੂਣ ਦਿੱਤੀ ਸੀ ਇਹਨਾਂ ਨੂੰ। ਤੇ ਐਤਕੀ ਫਿਰ ਕਿੰਨਾ ਦੇ ਦੂੰ?
ਇਹ ਕਾਫੀ ਕਲਰ ਜਰਸੀਪੰਜਾਬ ਵਾਲੀ ਫੁੱਲ ਹਾਈਟ ਚ ਆ ਗਈ ਭਰਾ ਮੇਰਾ, ਕੋਈ ਛੋਟੀ ਨਾ ਮੰਨ ਗਿਆ, ਫੇਸ ਕੁਆਲਿਟੀ ਦਿਖਾ ਦੇ, ਜਰਸੀਆਂ ਚ ਪੈਂਦੀ ਆ, ਥੋੜਾ ਕਲਰ ਕਾਫੀ ਆ ਗਿਆ, ਬਲੈਕ ਕਲਰ ਆ ਗਿਆ।
ਹੂੰ ਤੇ ਬਾਕੀ ਥਣ ਥੁਣ ਬੜਾ ਲੱਗਿਆ ਹਨਾ,
ਥਣ ਥਣ ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਭਰਾ।
ਧਾਰ ਧੂਰ ਫਿਰ ਪੈਂਦੀ ਹੈ ਚੀਚੀ ਵਰਗੀ।
ਮੈਂ ਕਿਹਾ ਯਾਰ ਤੈਨੂੰ ਐ ਮਾਰ ਕੇ ਦਿਖਾ ਦਾਂਗੇ।
ਤੇ ਹੁਣ ਕਿੰਨੇ ਦਿਨ ਕੱਟ ਜੂ ਬਾਈ?
ਹੁਣ ਭਰਾ ਮੇਰੇ ਇਹ ਬਾਅਦ ਵੀ ਪੰਜ ਛੇ ਦਿਨ ਦਾ ਆਰਾਮ ਨਹੀਂ ਲੈ ਜੂ, ਵਾਧੂ ਸੱਕ ਲੈ ਜੇ।
ਐਤਕੀ ਫਿਰ ਕਿੰਨਾ ਨਾਰਮਲ ਦੁੱਧ ਕਹਿ ਕੇ ਦੇ ਦਿਆਂ ਜਮਾ?
ਦੁੱਧ ਐਤਕੀ ਭਰਾ ਆਪਾਂ ਬਾਹਲਾ ਤਾਂ ਕਹਿੰਦੇ ਨਹੀਂ ਵੀ ਅਠਾਰਾਂ ਕਿਲੋ ਕੋਈ ਚੋਲੇ ਥੱਲੋਂ।
ਜਾਇਜ਼ ਗੱਲ ਕਰੀਏ, ਵੀਹ ਦੀ ਦਿੱਖ ਦੱਸਦੀ ਆ।
ਹਾਂ ਵੀ ਹਾਂ ਦੱਸ ਦੀ ਬਾਕੀ ਵੜਾ ਆਪਾਂ ਕਿਵੇਂ ਗੱਪ ਮਾਰਨ ਨੂੰ ਬਾਈ ਖਾਲਾ ਪੱਚੀ ਖਾਲਾ, ਜਿਹੜੀ ਚੀਜ਼ ਦਸ ਦਸ ਬਾਈ ਹੋਈ ਸਤਾਰਾਂ ਅਠਾਰਾਂ ਦਾ ਆਰਾਮ ਦਾ, ਬਾਕੀ ਅਗਲੇ ਹੀ ਸੇਵਾ ਗਈ।
ਹੂੰ ਖੋਲੋ ਜੀ। ਹੂੰ ਤੋਰਾ ਤਾਰਾ।
ਠੰਡੀ ਸੀ ਲੈਣੀ ਆ ਵੀ ਜਿੰਨੀ ਕਹਦੇ, ਕੁਆਲਿਟੀ ਆ ਪੰਜਾਬ ਵਾਲੀ ਜਰਸੀ ਆ, ਕਾਫੀ ਕਲਰ ਲੇਵਾ ਤਾਂ ਇਹ ਪੂਸ ਤੱਕ ਲਾਉਂਦੀ ਆ ਭਰਾ ਮੇਰਾ।
ਓਕੇ ਜੀ। ਹੂੰ ਓਕੇ ਓਕੇ ਜਮਾ ਵੀਰੇ। ਬਾਕੀ ਦੀ ਗੱਲ ਦੁੱਧ ਵੀ ਫੈਟ ਵਾਲਾ ਪਾਊਗੀ ਹਨਾ।
ਹਾਂ
ਆਹ ਦੇਖੋ ਜੀ, ਲੇਵਾ ਹੁਣ ਵੀ ਚੰਗਾ ਲਈ ਫਿਰਦੀ ਆ ਬਾਈ।
ਹਾਂ ਹਾਂ, ਹਲੇ ਦਾ ਹਲੇ ਦਾ ਕੁਝ ਵੀ ਨਹੀਂ ਲੇਵਾ ਇਹਦਾ। ਬਾਕੀ ਠੰਡੀ ਸੀ ਲੈਣੀ ਆ, ਲੈ ਆ ਖੜਾਤੀ, ਲੈ ਭਾਈਆ ਥੱਲੇ ਆ ਜਾ, ਇੱਧਰ ਦਿਖਾ ਦੇ ਭਾਈਆ, ਉਧਰ ਪਰਲੇ ਪਾਸੇ ਲਿਆ।
ਹੂੰ ਆਹ ਦੇਖੋ। ਹੂੰ ਓਕੇ, ਆਹ ਦੇਖੋ ਜੀ, ਕਮਾਲ ਆ ਹਨਾ।
ਆਹ ਛੱਡ, ਆਹ ਛੱਡ ਤਾਂ ਰੱਸਾ ਉੱਤੇ ਆ, ਲੈ ਲੈ ਲੈ,
ਹੂੰ ਆਹ ਦੇਖੋ ਜੀ, ਘਰੇ ਚੋਣ ਵਾਲਾ ਜਿਹੜਾ ਮਰਜ਼ੀ ਲੈ ਜੇ ਹਨਾ।
ਜਿਵੇਂ ਮਰਜੀ, ਕੁਛ ਵੀ ਨਹੀਂ ਕਹਿੰਦੀ। ਮਹਾ ਲੱਤ ਜਾ ਕੇ ਥੱਲੇ ਰਿਆ, ਪਰੇ ਹੀ ਲੰਘ ਕੇ ਦਿਖਾਵਾਂ, ਪਰੇ ਹੀ ਲੰਘ ਜਾ ਚਾਹੇ।
ਓਕੇ, ਲੈ ਚਲੋ ਫਿਰ।
ਬਾਕੀ ਆਪਾਂ ਜਿਹੜੀ ਚੀਜ਼ ਦਿਖਾਵਾਂਗੇ ਕੁਆਲਿਟੀ ਦਿਖਾਵਾਂਗੇ, ਬਾਕੀ ਆਪਾਂ ਮਾੜੀ ਚੀਜ਼ ਦੀ ਅੱਜ ਤੱਕ ਨਾ ਤਾਂ ਵੀਡੀਓ ਪਵਾਈਏ ਤੇ ਨਾ ਪਵਾਈਏ, ਚਾਹੇ ਜਿਵੇਂ ਮਰਜੀ ਹੱਥ ਫੜੀ, ਉਹ ਖੜਾ ਰੱਸਾ ਸਿੱਟਿਆ ਪਿਆ, ਚਾਹੇ ਪੰਜ ਸਾਲ ਦਾ ਜਵਾਕ ਚੋਲੇ ਦਾ ਕੋਈ ਟੈਨਸ਼ਨ ਹੀ ਨਹੀਂ।
ਹੂੰ ਹੂੰ ਲੈ ਚਲੋ। ਨਹੀਂ ਟੈਨਸ਼ਨ ਵਾਲੀ ਵਰਡ ਹੈ ਨਹੀਂ। ਬਾਕੀ ਤਾਂ ਸ਼ਾਈਨਿੰਗ ਸ਼ੂਨਿੰਗ ਫੁੱਲ ਆ ਹਨਾ, ਬਰੀਕੀਆਂ ਫੁੱਲ, ਕੁਆਲਿਟੀ ਚੰਗੀ ਹੈ ਜੀ।
ਹਾਂ ਹਾਂ,
ਬਾਕੀ ਦੀ ਗੱਲ ਦੁੱਧ ਵਾਕਈ ਦੇ ਦੇਣਾ, ਦੁੱਧ ਤਾਂ ਪਲੱਸ ਹੀ ਦੇਣਾ ਅਠਾਰਾਂ ਤੋਂ। ਬਾਈ ਨੇ ਅਠਾਰਾਂ ਕਿਹਾ ਤੇ ਅਠਾਰਾਂ ਦੇਊਗੀ।
ਬਾਕੀ ਥਣ ਬਾਹ ਕਮਾਲ ਦਾ ਲੱਗਾ, ਦੁੱਧ ਵਾਲਾ ਥਣ ਲੱਗਾ, ਥਣ ਦੁੱਧ ਦਾ, ਦੁੱਧ ਤਾਂ ਥਣ ਨੇ ਦੇਣਾ, ਥਣ ਦਿਖਾ ਦੇ ਮਾੜਾ ਜਿਹਾ। ਲੈ ਫੇਰ ਉਹ ਰੱਸਾ ਸਿੱਟਿਆ ਤਾਂ ਤੇ ਫੇਰ ਬਾਇਆ ਥੱਲੇ, ਲੈ ਲੈ ਲੈ, ਲੈ ਘਰੇ ਚੋਈ ਵੀ ਆ ਭਰਾ ਮੇਰਿਆ।
ਆਹ ਦੇਖੋ ਜੀ। ਹੂੰ ਸੀਲ ਸਾਊ ਬੜੀ ਆ ਹਨਾ। ਬਾਕੀ ਘਰ ਘਰ ਚੋਈ ਵੀ ਉਵੇਂ ਨਹੀਂ ਗੱਲ ਹੈਗੀ ਵੀ ਲਿਆਂਦੀ।
ਲੈ ਲੈ, ਨਹੀਂ ਉਹ ਦੂਜੀਆਂ ਗਾਈਆਂ ਵਾਲੀ ਤਾਂ ਗੱਲ ਹੀ ਨਹੀਂ।
ਹੂੰ, ਓਕੇ ਜੀ। ਹਜੇ ਤਾਂ ਇਹਨੇ ਲੇਵਾ ਬਹੁਤ ਜ਼ਿਆਦਾ ਭਰਨਾ ਹਨਾ।
ਲੈ ਹੋਰ ਇਹਦਾ ਕੁਝ ਵੀ ਨਹੀਂ ਲੇਵਾ ਹਲੇ, ਜਿਵੇਂ ਮਰਜ਼ੀ ਲੈ ਲੈ, ਲਿਟੀ ਜਾ ਜਿਹੇ ਗਾਂ ਦੇ ਉੱਤੇ।
ਠੀਕ ਆ ਵੀਰੇ। ਹੂੰ,
ਇਹਦਾ ਬਸ ਉਹੀ ਹੈ, ਟੌਪ ਦਾ ਨਗੀਨਾ ਹੀ ਆ।
ਪੈਸੇ ਕਿੰਨੇ ਆ ਬਾਈ ਫਿਰ ਇਹਦੇ?
ਪੈਸੇ ਯਾਰ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਸੱਤਰ ਕਰਾ ਲਾ, ਬਹੱਤਰ ਕਰਾ ਲਾ, ਬਸ ਸਤਾਹਠ ਹਜ਼ਾਰ ਦੀ ਗਾਂ ਦੇਵਾਂਗੇ।
ਓਕੇ, ਜਾਇਜ਼ ਰੇਟ ਆ ਹਨਾ ਜਮਾ, ਮਾਨਤਾਨ ਹੋਊਗਾ।
ਹਾਂ, ਜਾਇਜ਼ ਰੇਟ ਆ ਭਰਾ, ਮਾਨਦਾਨ ਹੋਊਗਾ।
ਨੰਬਰ ਬੋਲ ਫੇਰ
ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਜ਼ੀਰੋ ਛਪੰਜਾ ਅਠਾਹਠ, ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਛਪੰਜਾ ਅਠਾਹਠ।
ਦੁਬਾਰਾ, ਫੇਰ ਬੋਲੋ। ਇਹ ਨੰਬਰ ਤੇ ਕੰਟੈਕਟ ਕਰਨ।
ਹਾਂ, ਇਹ ਨੰਬਰ ਤੇ ਕਨੈਕਟ ਕਰਨੇ ਆਪਣੇ ਭਾਈ ਦਾ ਨੰਬਰ।
ਓਕੇ, ਤੇ ਲੈ ਚਲੋ ਜੀ।
ਗਾਂ ਮੜੀ ਫੇਰ ਦਿਖਾ ਦੇ ਤੋਰ ਕੇ।
ਤੋਰਾ ਤਾਰਾ ਇੱਕ ਨੰਬਰ ਜੀ, ਫੇਸ ਕੁਆਲਿਟੀ ਚੰਗੀ ਆ। ਦੇਖੋ ਥਣ ਦਾ ਸਾਈਜ਼ ਕਰੋ ਚੈੱਕ, ਹੱਥੀ ਚਵਾਈ ਵਾਲਾ ਥਣ ਹਨਾ।
ਹਾਂ,
ਵਾਕਈ ਇਹਨੇ ਦੁੱਧ ਦੇ ਦੇਣਾ।
ਜਰਸੀ ਆ ਪੰਜਾਬ ਵਾਲੀ, ਕਾਫੀ ਕਲਰ ਐ, ਠੰਡੀ ਸੀਲ, ਬਰਫ ਵਰਗੀ ਲੈ ਖੜੀ ਆ, ਮੌਨਾ ਜਿਵੇਂ ਮਰਜ਼ੀ ਲੈ ਫੇਰੀ ਚੱਲ।
ਹੂੰ, ਓਕੇ ਜੀ, ਓਕੇ। ਆ ਦੇਖੋ ਜੀ।
ਲੈ ਲੈ ਲੈ, ਇਹ ਬੁੜੀਆਂ ਦੇ ਕੰਮ ਦੀ ਗਾਂ ਭਰਾ ਮੇਰੇ, ਜੇ ਬੁੜੀਆਂ ਲੈ ਗਈਆਂ ਨਾ ਤਰ ਜਾਣਗੀਆਂ।
ਹੂੰ, ਓਕੇ ਵੀਰੇ, ਲੈ ਚਲੋ। ਤੇ ਸਤਾਹਠ ਹਜ਼ਾਰ ਚੋਂ ਮਾਨਤਾਨ ਹੋ ਜੂ ਫਿਰ।
ਸਤਾਹਠ ਹਜ਼ਾਰ ਚ ਬਸ ਬੜਾ ਨਹੀਂ ਹੋਣਾ ਮਾਨ ਤਾਣਾ, ਬਾ ਮਾੜਾ ਮੋਟਾ ਹੀ ਕਰਾਂਗੇ ਭਰਾ ਮੇਰੇ।
ਓਕੇ, ਲੈ ਚਲੋ ਜੀ।
ਕਿਉਂ ਕੁਆਲਿਟੀ ਹਿਸਾਬ ਆਇਆ, ਕੁਆਲਿਟੀ ਦੇਵਾਂਗੇ ਅਗਲੇ ਨੂੰ।
ਹੂੰ, ਤੇ ਸੁੱਤੀ ਪਈ ਆ ਹਨਾ, ਸੌਂ ਗਈ।
ਆਹ ਖੜੀ ਆ ਸਿਰ ਸਿੱਟੀ ਮੌਜ ਨਾਲ, ਹਲਦੀ ਆ ਭੋਰਾ ਸੌਂ ਗਈ। ਬਈ ਯਾਰ ਜਿੰਨੀ ਤਾਰੀਫ ਕਰ ਲਈ ਤਾਂ ਉਨੀ ਥੋੜੀ ਆ ਬਈ ਯਾਰ। ਇਹਦਾ ਬਸ ਇੱਕ ਇਹਨੇ ਮੁੰਡੇ ਨੇ ਬਾਹਰ ਬਾਹਰੋਂ ਆਇਆ, ਇਹ ਬਾਹਰ ਹੀ ਜਾਣਾਗਾ।
ਬਾਕੀ ਦਾ ਹੂੰ,
ਪਤਾ ਨੂੰ ਗਿਆ ਸੀ ਗਾਂ ਘਰੋਂ ਕੱਢਣ ਵਾਲੀ ਹੈ ਨਹੀਂ, ਬੁੜੀਆਂ ਮਾਮੀਆਂ ਨੇ ਕਹਿੰਦੇ ਸਾਥੋਂ ਸਾਂਭਦੀਆਂ ਨਹੀਂ। ਆ ਕਟਰੂ ਬਛਰੂ ਇਹ ਬੰਨੀ ਬੈਠਾ, ਬੱਕਰੀਆਂ ਬੰਨੀ ਬੈਠਾ, ਮੈਸਾਂ ਕੱਟੀਆਂ ਇਹ ਬੰਨੀ ਬੈਠਾ।
ਓਕੇ ਓਕੇ।
ਮਾਂ ਕੀ ਲੈਣਾ ਤੂੰ ਇਹਨਾਂ ਤੋਂ, ਮਾਂ ਵੇਚ ਕੇ ਪਰੇ ਕਰ।
ਬਾਕੀ ਦੀ ਗੱਲ ਗੁੰਦੀ ਪਈ ਆ ਹਨਾ, ਵੇਟ ਬੂਟ ਪੂਰਾ ਫੁੱਲ।
ਗੁੰਦੀ ਪਈ ਆ। ਹਾਂ, ਆ ਬੱਕਰੀਆਂ ਹੀ ਪਕਾਊਗਾ ਜੇ ਕਿਸੇ ਨੇ ਲੈਣੀਆਂ ਹੁਣ, ਦੋ ਬੱਕਰੀਆਂ ਬਹੁਤ ਚੰਗੀਆਂ।
ਓਕੇ ਓਕੇ, ਬੱਕਰੀਆਂ ਵੀ ਵੇਚਣੀਆਂ, ਕੈਮਰਾ ਮਾਰ ਦਿੰਦੇ।
ਹਾਂ, ਬੱਕਰੀਆਂ ਹੀ ਵੇਚਣੀਆਂ,
ਓਕੇ, ਕੀ ਆ ਪੱਠ ਬੱਕਰਾ ਕੀ ਆ ਇਹ?
ਦੋਨੇ ਬੱਕਰੀਆਂ ਆਈਆਂ।
ਦੋਨੇ ਬੱਕਰੀਆਂ। ਓਕੇ ਜੀ, ਇਹ ਬੀਟਲ ਚ ਆ ਗਈਆਂ ਹਨਾ।
ਹਾਂ ਹਾਂ, ਬੀਟਲ ਜਾ ਗਈਆਂ।
ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ ਪਿੰਡ ਕਰਿਆੜ ਵਾਲਾ। ਨੰਬਰ ਬਾਈਆਂ ਦਾ ਔਨ ਸਕਰੀਨ ਆ, ਬਾਕੀ ਬੋਲ ਕੇ ਵੀ ਦੱਸਿਆ ਵਾ। ਤੇ ਸਤਾਹਠ ਹਜ਼ਾਰ ਚ ਤੁਹਾਡਾ ਮਾਨਤਾਨ ਹੋ ਜਾਣਾ।
ਹਾਂ, ਲੈ ਫੇਰ ਬੜੇ ਬੜੇ ਥੱਲੇ ਲੈ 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 ਮਾਤਾ ਮਾਰ ਕੇ ਦਿਖਾ, ਮਾਤਾ ਗੱਬਣੇ ਇਧਰ ਹੋ।
ਓਕੇ, ਤਸੱਲੀ ਕਰਾਤੀ ਹਨਾ ਜਮਾ ਬਾਬੂ।
ਲੈ ਦਿਖਾ ਦੇ ਆਪਾਂ, ਜੇ ਨਹੀਂ ਸੂਈ ਵੀ ਗਾਂ ਨਹੀਂ ਮਰਵਾਉਂਦੀ। ਲੈ ਲੈ ਲੈ, ਉਹ ਮੈਂ ਕਿਹਾ ਬਈ ਯਾਰ ਕੁਆਲਿਟੀ ਦੇਵਾਂਗੇ ਅਗਲੇ ਨੂੰ।
ਬਸ ਵੀਰੇ ਬਸ।
ਲੈ
ਹੂੰ, ਆ ਤਾਂ ਪਾਸ ਹੀ ਕਰਤੀ।
ਪਾਸ ਕਰਤੀ ਯਾਰ, ਕੋਈ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਤਾਂ ਵੀ ਕੋਈ ਚੱਕਰ ਨਹੀਂ।
ਬਾਕੀ ਦਾ ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ ਪਿੰਡ ਕਰਿਆੜ ਆਏ ਤੁਹਾਨੂੰ ਵੀਡੀਓ ਕਵਰ ਕਰਕੇ ਦਿੱਤੀ। ਧੰਨਵਾਦ ਜੀ।